ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਹੈਦਰਾਬਾਦ ਦੀ ਫੇਮਸ ਰੈਸਿਪੀ Hyderabadi Paneer, ਜਿਸ ਨੂੰ ਖਾ ਕੇ ਤੁਸੀਂ ਉਂਗਲੀਆਂ ਚੱਟਣ ਵਾਲੇ ਹੋ। ਇਹ ਬਹੁਤ ਹੀ ਲਾਜਵਾਬ ਐਂਡ ਬਹੁਤ ਹੀ ਕਰਾਰੀ ਰੈਸਿਪੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਨੂੰ ਬਹੁਤ ਹੀ ਜ਼ਿਆਦਾ ਬਣਾਉਣਾ ਸੌਖਾ ਹੈ। ਇਸ ਨੂੰ ਬਣਾਉਣ ਲਈ ਕੜਾਈ ਦੇ ਵਿੱਚ ਅਸੀਂ ਪਾਣੇ ਦੋ ਵੱਡੇ ਚਮਚ ਸਰਸੋਂ ਦੇ ਤੇਲ। ਸਰੋਂ ਦਾ ਤੇਲ ਗਰਮ ਹੋ ਗਿਆ, ਇਸ ਦੇ ਵਿੱਚ ਮੈਂ ਪਨੀਰ ਦੇ ਵੱਡੇ ਵੱਡੇ ਸਲਾਈਸ ਕੱਟ ਕਰਕੇ ਇਸ ਤਰ੍ਹਾਂ ਹੀ ਐਡ ਕਰ ਦਵਾਂਗੀ। ਤੁਸੀਂ ਚਾਹੋ ਤੇ ਲੰਬੇ ਲੰਬੇ ਪੀਸਿਸ ਦੇ ਵਿੱਚ ਵੀ ਕੱਟ ਕਰਕੇ ਐਡ ਕਰ ਸਕਦੇ ਹੋ। ਤੇ ਦੋਨਾਂ ਸਾਈਡ ਤੋਂ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਇਸ ਨੂੰ ਫਰਾਈ ਕਰ ਲੈਣਾ ਹੈ। ਇੱਕ ਸਾਈਡ ਤੋਂ ਬਹੁਤ ਹੀ ਵਧੀਆ ਫਰਾਈ ਹੋ ਗਿਆ ਤੇ ਮੈਂ ਦੂਸਰੀ ਸਾਈਡ ਪਲਟ ਦਵਾਂਗੀ। ਦੂਸਰੀ ਸਾਈਡ ਵੀ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਇਸ ਨੂੰ ਫਰਾਈ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਅਸੀਂ ਗਰਮ ਪਾਣੀ ਦੇ ਵਿੱਚ ਇਸ ਨੂੰ ਡਿਪ ਕਰ ਦਵਾਂਗੇ। ਇਸ ਨਾਲ ਪਨੀਰ ਬਿਲਕੁਲ ਸੌਫਟ ਰਹਿੰਦਾ ਹੈ। ਜੇ ਅਸੀਂ ਪਾਣੀ ਦੇ ਵਿੱਚ ਡਿਪ ਨਹੀਂ ਕਰਦੇ ਤਾਂ ਬਿਲਕੁਲ ਹਾਰਡ ਹੋ ਜਾਏਗਾ। ਇਸ ਲਈ ਇਸ ਨੂੰ ਪਾਣੀ ਦੇ ਵਿੱਚ ਡਿਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਗੁਨਗੁਨੇ ਪਾਣੀ ਦੇ ਵਿੱਚ ਤੁਸੀਂ ਡਿਪ ਕਰਕੇ ਰੱਖ ਸਕਦੇ ਹੋ ਇਸ ਨੂੰ। ਹੁਣ ਜਿਹੜਾ ਤੇਲ ਬਚ ਗਿਆ ਹੋਇਆ, ਇਸ ਦੇ ਵਿੱਚ ਚਾਰ ਤੋਂ ਪੰਜ ਪਿਆਜ਼ ਮੈਂ ਛਿਲਕੇ ਰਿਮੂਵ ਕਰਕੇ ਧੋ ਕੇ ਐਡ ਕਰ ਦਿੱਤੇ ਹੈ। ਤੇਲ ਥੋੜਾ ਜਿਹਾ ਕਾਲਾ ਹੋ ਗਿਆ ਕਿਉਂਕਿ ਅਸੀਂ ਪਨੀਰ ਨੂੰ ਫਰਾਈ ਕੀਤਾ ਹੋਇਆ ਸੀ। ਇਸ ਹੁਣ ਦੂਸਰੀ ਕੜਾਈ ਦੇ ਵਿੱਚ ਮੈਂ ਪਿਆਜ਼ ਨੂੰ ਪਲਟ ਦਿੱਤਾ ਹੈ ਤੇ ਇਸ ਦੇ ਵਿੱਚ ਮੈਂ ਇੱਕ ਅਦਰਕ ਦਾ ਵੱਡਾ ਟੁਕੜਾ ਸਲਾਈਸ ਕੱਟ ਕਰਕੇ ਐਡ ਕਰ ਦਵਾਂਗੇ। ਇਸ ਇਸ ਦੇ ਨਾਲ ਹੀ ਪਾਵਾਂਗੇ ਪੰਦਰਾਂ ਤੋਂ ਸੋਲਾਂ ਕਲੀਆਂ ਲਸਣ ਦੀਆਂ। ਲਸਣ ਇਸ ਦੇ ਵਿੱਚ ਜ਼ਿਆਦਾ ਕੁਆਂਟੀਟੀ 'ਚ ਹੀ ਰੱਖਿਓ ਕਿਉਂਕਿ ਇਸ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਅਮੇਜ਼ਿੰਗ ਰੈਸਿਪੀ ਬਣ ਕੇ ਤਿਆਰ ਹੋਣੀ ਹੈ। ਤੇ ਚਾਰ ਹਰੀਆਂ ਮਿਰਚਾਂ ਐਡ ਕਰ ਰਹੀ ਹਾਂ ਤੇ ਇਹਨਾਂ ਨੂੰ ਸੌਫਟ ਹੋਣ ਤੱਕ ਫਰਾਈ ਕਰਾਂਗੇ। ਤੁਸੀਂ ਦੇਖੋ, ਇਹ ਬਹੁਤ ਹੀ ਵਧੀਆ ਹੁਣ ਸੌਫਟ ਹੋ ਚੁੱਕੇ ਨੇ ਤੇ ਮੈਂ ਦੋ ਮਿੰਟ ਹੋਰ ਕੁੱਕ ਕਰਾਂਗੀ ਕਿਉਂਕਿ ਅੰਦਰਲੇ ਜਿਹੜੇ ਪਿਆਜ਼ ਹੈ ਉਹ ਕਾਫੀ ਅੱਛੇ ਸੇ ਸੌਫਟ ਹੋ ਜਾਣ। ਤੇ ਮੈਂ ਇੱਕ ਤੋਂ ਡੇਢ ਮਿੰਟ ਕੁੱਕ ਕਰਨ ਤੋਂ ਬਾਅਦ ਮੈਂ ਗੈਸ ਦਾ ਫਲੇਮ ਆਫ ਕਰਕੇ ਇਸ ਨੂੰ ਠੰਡਾ ਕਰ ਲਵਾਂਗੀ। ਹੁਣ ਪਨੀਰ ਨੂੰ ਮੈਂ ਲੰਬਾ ਲੰਬਾ ਸਲਾਈਸ ਦੇ ਵਿੱਚ ਕੱਟ ਕਰ ਲਵਾਂਗੀ। ਤੁਸੀਂ ਜਿਸ ਮਰਜ਼ੀ ਸ਼ੇਪ ਦੇ ਵਿੱਚ ਕੱਟ ਕਰਕੇ ਇਸ ਨੂੰ ਰੈਡੀ ਕਰ ਸਕਦੇ ਹੋ। ਹੁਣ ਪਿਆਜ਼ ਨੂੰ ਵੈਸੇ ਤਾਂ ਸਾਬੁਤ ਹੀ ਅਸੀਂ ਐਡ ਕਰ ਸਕਦੇ ਸੀ, ਪਰ ਮੈਂ ਚਾਰ ਫਾੜੀਆਂ ਦੇ ਵਿੱਚ ਕੱਟ ਕੇ ਐਡ ਕੀਤਾ ਹੈ ਨਾਲ। ਇਸ ਨਾਲ ਜਲਦੀ ਹੀ ਪੀਸ ਕੇ ਤਿਆਰ ਹੋ ਜਾਏਗਾ ਤੇ ਇਸ ਦੇ ਨਾਲ ਹੀ ਮਸਾਲਾ ਐਡ ਕਰ ਦਵਾਂਗੇ। ਪੰਦਰਾਂ ਤੋਂ ਵੀਹ ਕਲੀਆਂ ਮੈਂ ਇਸ ਦੇ ਵਿੱਚ ਪੁਦੀਨੇ ਦੀ ਐਡ ਕੀਤੀਆਂ ਨੇ ਤੇ ਥੋੜਾ ਜਿਹਾ ਡੰਡਿਆਂ ਸਮੇਤ ਅਸੀਂ ਧਨੀਆ ਪਾਵਾਂਗੇ ਤੇ ਇਸ ਨੂੰ ਫਾਈਨ ਪੇਸਟ ਬਣਾ ਕੇ ਇਸ ਦੀ ਤਿਆਰ ਕਰ ਲਵਾਂਗੇ। ਹੁਣ ਇੱਧਰ ਕੜਾਈ 'ਚ ਮੈਂ ਇੱਕ ਵੱਡਾ ਚਮਚ ਸਰੋਂ ਦਾ ਤੇਲ ਪਾ ਕੇ ਇਸ ਦੇ ਵਿੱਚ ਕੁਝ ਖੜੇ ਮਸਾਲੇ ਐਡ ਕੀਤੇ ਨੇ। ਖੜੇ ਮਸਾਲੇ ਦੇ ਵਿੱਚ ਲਿਆ ਹੈ ਤੇਜ ਪੱਤਾ, ਲੌਂਗ, ਦਾਲਚੀਨੀ ਦਾ ਟੁਕੜਾ, ਦੋ ਲਾਲ ਮਿਰਚਾਂ ਸਾਬੁਤ ਤੇ ਦੋ ਲਾਚੀਆਂ ਨੂੰ ਆਪਾਂ ਦਰਦਰਾ ਕੁੱਟ ਕੇ ਐਡ ਕਰ ਲਵਾਂਗੇ।
ਤੇ ਇਸ ਨੂੰ ਆਪਾਂ ਲੋ ਟੂ ਮੀਡੀਅਮ ਗੈਸ ਤੇ ਫਰਾਈ ਕਰ ਲਵਾਂਗੇ। ਖੜੇ ਮਸਾਲੇ ਦੇ ਨਾਲ ਫਲੇਵਰ ਜਿਹੜਾ ਬਹੁਤ ਹੀ ਅਮੇਜ਼ਿੰਗ ਆਉਂਦਾ ਹੈ। ਜੇ ਤੁਹਾਨੂੰ ਸਾਡੀ ਰੈਸਿਪੀ ਵਧੀਆ ਲੱਗ ਰਹੀ ਹੈ ਤੇ ਪਲੀਜ਼ ਵੀਡੀਓ ਨੂੰ ਚਲਦੇ ਚਲਦੇ ਹੀ ਸ਼ੇਅਰ ਕਰ ਦਿਓ। ਜਦੋਂ ਤੁਸੀਂ ਸਾਡੀ ਵੀਡੀਓ ਨੂੰ ਸਪੋਰਟ ਕਰਦੇ ਹੋ, ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ। ਸੋ ਪਲੀਜ਼ ਤੁਸੀਂ ਸਾਰੇ ਜਣੇ ਸਪੋਰਟ ਕਰਿਆ ਕਰੋ। ਇਸ ਦੇ ਨਾਲ ਹੀ ਮੈਂ ਇੱਕ ਚਮਚ ਸਾਬੂ ਜੀਰਾ ਐਡ ਕਰ ਦਿੱਤਾ ਹੈ ਤੇ ਹਲਕਾ ਜਿਹਾ ਤੜਕ ਲਵਾਂਗੇ। ਹੁਣ ਜੋ ਅਸੀਂ ਪੇਸਟ ਬਣਾ ਕੇ ਤਿਆਰ ਕੀਤੀ ਹੋਈ, ਉਹ ਐਡ ਕਰ ਦਵਾਂਗੇ। ਹੁਣ ਮਸਾਲੇ ਨੂੰ ਆਪਾਂ ਓਨਾ ਚਿਰ ਤੱਕ ਭੁੰਨਾਂਗੇ ਜਦ ਤੱਕ ਮਸਾਲੇ ਦੇ ਵਿੱਚੋਂ ਤੇਲ ਨਾ ਰਿਲੀਜ਼ ਹੋ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਗੈਸ ਦਾ ਫਲੇਮ ਜਿਹੜਾ ਆਫ ਕਰ ਦਵਾਂਗੇ। ਜਦੋਂ ਫਲੇਮ ਆਫ ਹੋਵੇ ਗੈਸ ਦਾ, ਤੇ ਉਸ ਟਾਈਮ ਅਸੀਂ ਇਸ ਦੇ ਵਿੱਚ ਐਡ ਕਰਨਾ ਹੈ ਤਿੰਨ ਵੱਡੇ ਚਮਚ ਦਹੀਂ ਦੇ। ਦਹੀਂ ਜਿਹੜਾ ਮੈਂ ਸੰਘਣਾ ਯੂਜ਼ ਕੀਤਾ ਹੈ, ਇਹ ਘਰ ਦਾ ਬਿਲਕੁਲ ਬਣਿਆ ਹੋਇਆ ਹੈ। ਤੇ ਇਸ ਨੂੰ ਮਿਲਾ ਲਵਾਂਗੇ। ਹਜੇ ਮੈਂ ਗੈਸ ਜਿਹੜਾ ਬਿਲਕੁਲ ਵੀ ਔਨ ਨਹੀਂ ਕੀਤਾ ਹੈ, ਕਿਉਂਕਿ ਇਸ ਨਾਲ ਜਿਹੜਾ ਦਹੀਂ ਉਹ ਫਟ ਸਕਦਾ ਹੈ। ਇਸ ਕਰਕੇ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ ਬਹੁਤ ਵਧੀਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਦਹੀਂ ਬਹੁਤ ਹੀ ਵਧੀਆ ਇਸ ਦੇ ਵਿੱਚ ਮਿਕਸ ਹੋ ਚੁੱਕਾ ਹੈ। ਮੈਂ ਗੈਸ ਦਾ ਫਲੇਮ ਜਿਹੜਾ ਔਨ ਕਰ ਦਿੱਤਾ ਹੈ ਤੇ ਇਸ ਦੇ ਵਿੱਚ ਹੁਣ ਪਾਵਾਂਗੇ ਮਸਾਲੇ। ਇੱਕ ਚਮਚ ਹਲਦੀ ਪਾਊਡਰ, ਅੱਧਾ ਚਮਚ ਕਾਲੀ ਮਿਰਚ ਪਾਊਡਰ। ਕਾਲੀ ਮਿਰਚ ਪਾਊਡਰ ਜਿਹੜੇ ਤੁਸੀਂ ਜ਼ਰੂਰ ਐਡ ਕਰਿਓ, ਇਸ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਹੈਦਰਾਬਾਦੀ ਪਨੀਰ 'ਚ। ਨਮਕ ਤੁਸੀਂ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਇਸ ਦੇ ਨਾਲ ਹੀ ਅੱਧਾ ਚਮਚ ਮੈਂ ਐਡ ਕਰ ਰਹੀ ਲਾਲ ਮਿਰਚ ਪਾਊਡਰ। ਮਿਕਸ ਕਰ ਲਵਾਂਗੇ। ਇੱਕ ਮਿੰਟ ਆਪਾਂ ਕੁੱਕ ਕਰਾਂਗੇ ਮਸਾਲਿਆਂ ਦੇ ਨਾਲ, ਤਾਂ ਜੋ ਮਸਾਲਿਆਂ ਦਾ ਫਲੇਵਰ ਰਚ ਮਿਚ ਜਾਵੇ ਬਹੁਤ ਹੀ ਵਧੀਆ। ਹੁਣ ਅਸੀਂ ਇਸ ਦੇ ਵਿੱਚ ਪਨੀਰ ਦੇ ਟੁਕੜੇ ਜਿਹੜੇ ਸਲਾਈਸ ਕੱਟ ਕੀਤੇ ਹੋਏ ਆ, ਉਹ ਐਡ ਕਰ ਦਵਾਂਗੇ ਤੇ ਮਿਕਸ ਕਰ ਲਵਾਂਗੇ। ਪਨੀਰ ਨੂੰ ਅੱਧਾ ਕੁ ਮਿੰਟ ਆਪਾਂ ਮਸਾਲੇ ਦੇ ਨਾਲ ਪਕਾਵਾਂਗੇ। ਇਸ ਦੇ ਵਿੱਚ ਮੈਂ ਐਡ ਕਰਾਂਗੀ ਦੋ ਤੋਂ ਤਿੰਨ ਚਮਚ ਫਰੈਸ਼ ਮਲਾਈ ਦੇ, ਜੋ ਘਰ ਦੀ ਮਲਾਈ ਮੈਂ ਯੂਜ਼ ਕੀਤੀ ਹੈ। ਤੁਸੀਂ ਚਾਹੋ ਤਾਂ ਫਰੈਸ਼ ਕਰੀਮ ਵੀ ਐਡ ਕਰ ਸਕਦੇ ਹੋ।
ਇਸ ਦੇ ਨਾਲ ਹੀ ਐਡ ਕਰ ਦਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਮਿਕਸ ਕਰ ਲਵਾਂਗੇ। ਸੋ ਦੇਖਣ 'ਚ ਰੈਸਿਪੀ ਜਿਹੜੀ ਹੈ ਬਹੁਤ ਵਧੀਆ ਲੱਗ ਰਹੀ ਹੈ। ਜਿੰਨੀ ਦੇਖਣ 'ਚ ਸਵਾਦ ਲੱਗ ਰਹੀ ਹੈ, ਉਹ ਤੋਂ ਦੁੱਗਣੀ ਜਿਹੜੀ ਹੈ ਤੁਹਾਨੂੰ ਖਾਣ ਵਿੱਚ ਸਵਾਦ ਲੱਗੇਗੀ। ਸੋ ਇਸ ਰੈਸਿਪੀ ਨੂੰ ਟਰਾਈ ਕਰਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਦੇ ਨਾਲ ਮੈਂ ਬਣਾਏ ਨੇ ਲੱਛਾ ਪਰਾਠਾ। ਲੱਛੇ ਪਰਾਠੇ ਦੀ ਰੈਸਿਪੀ ਵੀ ਮੈਂ ਤੁਹਾਡੇ ਨਾਲ ਜਲਦੀ ਹੀ ਸ਼ੇਅਰ ਕਰਾਂਗੀ। ਸੋ I hope ਕਿ ਅੱਜ ਦੀ ਰੈਸਿਪੀ ਤੁਹਾਨੂੰ ਬਹੁਤ ਹੀ ਵਧੀਆ ਲੱਗੀ ਹੋਵੇ। ਸੋ ਟਰਾਈ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।